ਲੇਟ ਨਾਈਟ ਪਾਕਿਸਤਾਨ ਤੇ ਜਿਹੜੇ ਅੱਤਵਾਦੀ ਹਮਲੇ ਉੱਤੇ ਟਿਕਾਣਿਆਂ ਤੇ ਅ, ਹਮਲਾ ਕੀਤਾ ਗਿਆ, ਕੀ ਲੱਗਦਾ ਸਰ ਕਿ ਕੀ ਮਾਹੌਲ ਬਣ ਸਕਦਾ?
ਇਹ ਮੌਕਾ ਦੱਸੂ, ਪਰ ਬਹੁਤ ਅੱਛਾ ਹੋਇਆ।
ਇਹ ਕੋਈ ਇਹੋ ਜਿਹੀ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ, ਨਾ ਕੋਈ ਇਹੋ ਜਿਹਾ ਕਰਨਾ ਚਾਹੀਦਾ ਹੈ। ਇਹ ਜਿੱਦਣ ਦੀ ਸ਼ੁਰੂਆਤ ਹੁੰਦੇ ਹੋਈ ਹੈ ਨਾ ਪਾਕਿਸਤਾਨ ਨਾਲ, ਇਹ ਬੇਸਿਕਲੀ ਹੋਈ ਹੈ ਪਾਕ ਆਕੂਪਾਈਡ ਕਸ਼ਮੀਰ ਤੋਂ। ਇਹ ਪਹਿਲੀ ਗੱਲ ਹੈ ਕਿ ਇੰਡੀਆ ਦੇ ਵਿੱਚ ਤੇ ਪਾਕਿਸਤਾਨ ਦਾ ਜਿਹੜੀ ਲੜਾਈ ਹੁੰਦੀ ਹੈ, ਕੋਈ ਹੋਵੇ ਵੀ, ਇਹਨਾਂ ਦਾ ਬਾਰਡਰ ਤੇ ਹੁੰਦੀ ਹੈ। ਬਾਰਡਰ ਤੇ ਆਪਣੇ ਇੰਡੀਅਨ ਆਰਮੀ ਨੇ ਕਰਦੇ ਨੇ, ਉੱਥੇ ਲੜਾਈ ਬੇਸਿਕਲੀ ਹੁੰਦੀ ਹੈ, ਅ- ਅੱਗੇ ਅੱਗੇ ਵਾਲੇ ਦਾ ਮੌਕਾ ਨਹੀਂ ਮਿਲਦਾ। ਪਾਕਿਸਤਾਨ ਦੀ ਇੰਨੀ ਹਿੰਮਤ ਨਹੀਂ ਹੈ ਜੇ ਉਹ ਅਟੈਕ ਵੀ ਕਰਨਗੇ। ਜਿਹੜਾ ਮਾੜਾ ਆਹ ਹੁੰਦਾ ਇਹਨਾਂ ਦਾ, ਛੋਟੇ ਮੋਟੇ ਫਾਇਰਿੰਗ ਕਰ ਦੋ, ਉਹ ਕਰ ਦੋ, ਉਹ ਕਰ ਦੋ, ਉਹ 'ਚ ਵੀ ਉਹਨਾਂ ਨੂੰ ਨੁਕਸਾਨ ਜ਼ਿਆਦਾ ਹੁੰਦਾ ਹੈ।
ਤੇ ਹੁਣ ਜਿਹੜੀ ਮਾਹੌਲ ਬਣਿਆ, ਜਿਹੜਾ ਤੁਸੀਂ ਕਿਹਾ ਹੈ, ਇਹ ਇਹਦਾ ਦੋ ਰੀਜ਼ਨ ਹੈਗੇ।
ਜੀ।
ਇੱਕ ਤੇ ਜਿਹੜਾ ਬਲੈਕ ਆਊਟ ਹੋ ਰਿਹਾ ਅੱਜ, ਇਹਦੇ 'ਚ ਪ੍ਰਸ਼ਾਸਨ ਦੀ ਤਿਆਰੀ ਦੇਖਣਾ ਚਾਹੁੰਦੇ ਨੇ, ਪ੍ਰਸ਼ਾਸਨ ਦੀ ਕਿਤਨੀ ਤਿਆਰੀ ਹੈ।
ਜੀ।
ਦੂਸਰਾ, ਪਬਲਿਕ ਨੂੰ ਅਵੇਅਰਨੈਸ ਕਰਨਾ ਕਿ ਜੇ ਐਮਰਜੈਂਸੀ ਬਣ ਜਾਏ ਤੇ ਤੁਸੀਂ ਆਹ ਐਕਸ਼ਨ ਲੈਣਾ ਹੈਗਾ। ਹੱਥ ਜੋੜ ਕੇ ਬੇਨਤੀ ਕਰਦਾ, ਬਿਲਕੁਲ ਨਾ ਘਬਰਾਓ, ਕੁਝ ਨਹੀਂ ਹੋਣਾ।
ਜੀ।
ਜੋ ਕੁਝ ਹੋਣਾ ਸੀ ਉਹ ਹੋ ਗਿਆ ਬਸ। ਮੋਦੀ ਨੇ ਰਾਤ ਨੂੰ ਐਕਸ਼ਨ ਲੈ ਲਿਆ, ਬਹੁਤ ਵਧੀਆ ਕੰਮ ਕਰ ਲਿਆ ਔਰ ਉਹਨਾਂ ਦੇ ਜਿਹੜੇ ਬੰਦੇ ਨੇ ਕਾਫੀ ਮਾਰਤੇ ਨੇ, ਅਹ ਸਟ੍ਰਾਈਕਾਂ ਉਹਨਾਂ ਦੇ ਅੱਡਿਆਂ ਨੂੰ ਤ- ਤਬਾਹ ਕਰਤਾ। ਸਾਡਾ ਮੇਰਾ ਮਤਲਬ ਸਾਡਾ ਪਰਪਸ ਹੱਲ ਹੋ ਗਿਆ।
ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਭਾਰਤ ਦੇ ਅੰਦਰ ਗੁੱਸਾ ਸੀ ਤੇ ਅੱਜ ਵੱਡਾ ਐਕਸ਼ਨ ਭਾਰਤੀ ਫੌਜ ਵੱਲੋਂ ਕੀਤਾ ਗਿਆ ਤੇ ਪਾਕਿਸਤਾਨ ਦੇ ਵਿੱਚ ਲੁਕੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ ਏਅਰ ਫੋਰਸ ਦੇ ਵੱਲੋਂ। ਨਾਲ ਹੀ ਅੱਜ ਮੌਕ ਡਰਿਲ ਕੀਤੀ ਜਾਣੀ ਆ, ਬਲੈਕਆਊਟ ਕੀਤਾ ਜਾਣਾ ਦੇਸ਼ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ। ਸਾਡੇ ਨਾਲ ਮੇਜਰ I S Sandhu ji ਨੇ, ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਜਿਹੜੀ ਜੰਗ ਹੈ ਉਹ ਲੜੀ ਹੈ। ਮੇਜਰ ਸਾਹਿਬ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਸਾਰਾ ਪ੍ਰੋਸੀਜਰ ਹੈ ਕਿਵੇਂ ਹੁੰਦਾ, ਕਿਵੇਂ ਜੰਗ ਦੇ ਵਿੱਚ ਜਿਹੜੇ ਜਵਾਨ ਨੇ ਉਤਰਦੇ ਨੇ, ਮੌਕ ਡਰਿਲ ਕੀ ਹੁੰਦੀ ਹੈ। ਹੋਰ ਵੀ ਸਾਡੇ ਨਾਲ ਆਰਮੀ ਦੇ ਸੀਨੀਅਰ ਆਫੀਸਰ ਬੈਠੇ ਹੈਗੇ ਨੇ, ਜਿਹੜੇ ਰਿਟਾਇਰਡ ਆਫੀਸਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਇਕਹੱਤਰ ਆਪਰੇਸ਼ਨ ਵਿੱਚ ਅਸੀਂ ਬੰਗਲਾਦੇਸ਼ ਵਿੱਚ ਲੜਾਈ ਤਾਂ ਸ਼ੁਰੂ ਹੋਈ ਤਿੰਨ ਤਰੀਕ ਨੂੰ, ਅਸੀਂ ਅੰਦਰ ਚੌਵੀ ਤਰੀਕ ਤੋਂ ਹੀ ਅੰਦਰ ਸੀਗੇ।
ਜੀ ਸਰ। ਜੀ।
ਸਾਨੂੰ ਉੱਥੇ ਪੂਰੀ ਮਦਦ ਬੰਗਲਾਦੇਸ਼ ਦੇ ਜਿਹੜੇ ਮੁਕਤੀ ਬਾਹਿਨੀ ਸੀ ਉਹਨਾਂ ਨੇ ਦਿੱਤੀ।
ਜੀ।
ਮੁਕਤੀ ਬਾਹਿਨੀ ਨੇ ਸਾਨੂੰ ਗਾਈਡ ਕੀਤਾ। ਮੁਕਤੀ ਜਿਹੜੇ ਅ, ਬੰਗਾਲੀ ਮੁਕ- ਸੀਗੇ, ਉਹਨਾਂ ਨੇ ਜੋ ਬਿਹਾਰੀਆਂ ਮੁਸਲਮਾਨਾਂ ਨੇ ਕੱਢਿਆ, ਮੁਕਤੀ ਬਾਹਿਨੀ ਨੇ ਨੂੰ ਅਸੀਂ ਟ੍ਰੇਨਿੰਗ ਦਿੱਤੀ। ਉਹਨਾਂ ਨੇ ਸਾਡੇ ਨਾਲ ਜਾ ਕੇ ਦੱਸਣਾ ਸਾਨੂੰ ਕਿ ਇੰਨੇ ਇੰਨੇ ਜਗ੍ਹਾ ਤੇ ਆ ਹੈ।
ਜੀ।
ਉਹਦੇ ਬਾਅਦ ਉੱਥੇ ਜ- ਜਿਹੜੀ ਮੇਨ ਲੜਾਈ ਸੀਗੀ ਉਹ ਚਾਰ ਪੰਜ ਜਗ੍ਹਾ ਤੇ ਹੋਈ, ਬਾਕੀ ਤਾਂ ਪਿੱਛੇ ਹੀ ਭੱਜਦੇ ਰਹੇ, ਪਿੱਛੇ ਹੀ ਭੱਜਦੇ ਰਹੇ।
ਜੀ।
ਜਿੱਦਣ ਸਰੈਂਡਰ ਹੋਇਆ ਉੱਥੇ, ਉਹ ਬੜਾ ਟਚਿੰਗ ਸੀਗਾ।
ਜੀ।
ਜ- ਅਸੀਂ ਉਹਨਾਂ ਤੋਂ ਜਦੋਂ ਸਰੈਂਡਰ ਸੋਲਾਂ ਤਰੀਕ ਨੂੰ ਹੋਇਆ, ਉਹਦੇ ਬਾਅਦ ਵੀ ਉਹਨਾਂ ਨੇ ਬਦਮਾਸ਼ੀ ਕੀਤੀ। ਇੱਕ ਇਨਸੀਡੈਂਟ ਮੈਂ ਤੁਹਾਨੂੰ ਉੱਥੇ ਦਾ ਦੱਸੂਗਾ।
ਜੀ।
ਜਦੋਂ ਸਰੈਂਡਰ ਹੋ ਗਿਆ, ਅਸੀਂ ਦਰਖਤਾਂ ਤੋਂ ਉਹਨਾਂ ਨੂੰ ਦੇਖ ਰਹੇ ਸੀ, ਤਿੰਨ ਸ਼ੈਫੀ ਟੈਂਕ ਮੈਂ ਆਪ ਦੇਖਿਆ, ਉਹਨਾਂ ਚੋਂ ਚਾਰ ਬੰਦੇ ਨਿਕਲੇ, ਉਹਨੇ ਮਿੱਟੀ ਚੱਕੀ, ਮਿੱਟੀ ਚੱਕ ਕੇ ਦੇਖਿਆ ਕਿੱਧਰ ਨਮਾਜ਼ ਪੜ੍ਹਨਾ ਹੈ।
ਜੀ। ਜੀ।
ਪੜ੍ਹ ਕੇ ਉਹਨੇ ਆਰਡਰ ਦਿੱਤਾ, ਸਾਰਿਆਂ ਨੇ ਮਾਰਤਾ, ਸਰੈਂਡਰ ਨਹੀਂ ਹੋਇਆ। ਬਸ ਇਹ ਇਨਸੀਡੈਂਟ ਬੜਾ ਟੱਚਿੰਗ ਸੀ।
ਓਕੇ। ਬੜੀ ਸਰੈਂਡਰ ਹੋਣ ਤੋਂ ਬਾਅਦ ਵੀ ਜਿਹੜੀ ਹਰਕਤ।
ਨਹੀਂ, ਸਰੈਂਡਰ ਨਹੀਂ ਹੋਣਾ ਚਾਹੁੰਦੇ ਸੀ, ਉਹ ਮਰ ਗਏ ਸੁਸਾਈਡ।
ਹੂੰ, ਓਕੇ।
ਹਾਂ, ਆਪ ਆਰਡਰ ਦੇ ਕੇ, ਹੌਲਦਾਰ ਨੇ ਆਰਡਰ ਦਿੱਤਾ ਤੇ ਉਹ ਮਰ ਗਏ।
ਹੂੰ।
ਔਰ ਅਸੀਂ ਦੇਖ ਰਹੇ ਸੀ ਕੋਈ ਅੱਠ ਸੌ ਗਜ ਤੋਂ ਸ- ਉਹਨਾਂ ਨੂੰ ਜਾ ਕੇ ਦੇਖਿਆ, ਫਿਰ ਉੱਥੇ ਦੇ ਵਰ ਡੈਡ।
ਜੀ ਜੀ ਹੂੰ। ਜੀ ਸਰ, ਜਿਵੇਂ ਉਹ ਸਰੈਂਡਰ ਕੀਤਾ ਸੀ, ਕਿੰਨੀ ਸਰ ਉਸ ਸਮੇਂ ਮਾਹੌਲ ਕੀ ਸੀਗਾ? ਜਿਵੇਂ ਅੱਜ ਕੱਲ੍ਹ ਤਾਂ ਬੜਾ ਸੋਸ਼ਲ ਮੀਡੀਆ ਨਾਲ ਅਪਡੇਟ ਸਰ।
ਦੇਖੋ, ਸਰੈਂਡਰ ਤਾਂ ਇਦਾਂ ਸੀ, ਉਹਨਾਂ ਨੇ ਉੱਥੇ ਬਹੁਤ ਅਤਿਆਚਾਰ ਕੀਤਾ ਸੀ।
ਜੀ।
ਅਤਿਆਚਾਰ ਇੰਨਾ ਕੀਤਾ ਸੀ, ਉਹਦਾ ਇੱਕ ਇਨਸੀਡੈਂਟ ਦੱਸਦਾ। ਜਦੋਂ ਸਾਡੀਆਂ ਫੌਜਾਂ ਸਿਨੇਮੇ 'ਚ ਗਈਆਂ, ਉਹਨਾਂ ਨੇ ਦੁਬਾਰਾ ਚਲਾਤਾ ਸਿਨੇਮਾ।
ਜੀ। ਹੂੰ।
ਅੱਛਾ, ਸਾਡੇ ਸੀਨੀਅਰ ਅਫਸਰਾਂ ਨੇ ਕਿਹਾ ਕਿ ਭਈ ਅਸੀਂ ਅਗਲੀ ਦੇਖ ਲਾਂਗੇ।
ਹੂੰ।
ਉਹ ਦਹਿਸ਼ਤ ਇੰਨੀ ਸੀ ਨਾ, ਪੁੱਛੋ ਨਾ, ਔਰਤਾਂ ਨਾਲ ਹੋਰ।
ਜੀ।
ਤੇ ਸਾਡੀ ਤਾਂ ਡਿਸਪਲਿਨ ਫੌਜ ਸੀ, ਜਦੋਂ ਅਸੀਂ ਅਸੀਂ ਮਾਰਚ ਤੱਕ ਰਹੇ ਉੱਥੇ।
ਹੂੰ। ਜੀ ਜੀ ਸਰ, ਉੱਨੀ ਸੌ ਇਕਹੱਤਰ ਜਿਹੜੇ ਲੜਾਈ ਆ ਉਹ ਸਾਰੇ ਯਾਦ ਕਰਦੇ। ਸਰ, ਅੱਜ ਦੀ ਜੋ ਮੌਜੂਦਾ ਸਥਿਤੀ ਗੱਲ ਕੀਤੀ ਹੈ, ਜਿਵੇਂ ਲੇਟ ਨਾਈਟ ਪਾਕਿਸਤਾਨ ਤੇ ਜਿਹੜੇ ਅੱਤਵਾਦੀ ਹਮਲੇ ਉੱਤੇ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਕੀ ਲੱਗਦਾ ਸਰ ਅੱਗੇ ਕੀ ਮਾਹੌਲ ਬਣ ਸਕਦਾ?
ਇਹ ਮੌਕਾ ਦੱਸੂ, ਪਰ ਬਹੁਤ ਅੱਛਾ ਹੋਇਆ। ਹਾਂ, ਬਹੁਤ ਅੱਛਾ।
ਅੱਛਾ ਹੋਇਆ ਜਿਹੜਾ ਬਾਰ-ਬਾਰ ਖਰਾਬੀ ਕਰਦੇ ਭਾਰਤ ਦੇ ਵਿੱਚ।
ਹਾਂ ਹਾਂ ਇਹ ਤਾਂ ਸਾਨੂੰ ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀ।
ਜੀ ਜੀ
ਜਦੋਂ ਤਾਜ ਤੇ ਕੀਤਾ ਸੀ ਬੰਬੇ, ਉਦੋਂ ਹੀ ਐਕਸ਼ਨ ਲੈਣਾ ਚਾਹੀਦਾ। ਇੱਕ ਵਾਰੀ ਥੋੜਾ ਹੋਇਆ ਹੈਗਾ।
ਜੀ ਬਿਲਕੁਲ।
ਹਾਂ, ਬਹੁਤ ਅੱਛਾ ਹੋਇਆ।
Thank thank you sir, thank you. ਤਾਂ ਸੁਣਿਆ ਮੇਜਰ ਆਈ ਏ ਸੰਧੂ ਸੀ ਤੇ ਨਾਲ ਸਾਡੇ ਨਾਲ ਹੁਣ ਕਰਨਲ ਹੈਗੇ ਜਿਹੜੇ ਕਰਨਲ ਏ ਐਸ ਕਾਲੂ ਸਾਹਿਬ, ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਜਿਹੜੀ ਜੰਗ ਲੜੀ ਤੇ ਵੀਰ ਚੱਕਰ ਜਿਹੜੇ ਵਿਜੇਤਾ ਹੈਗੇ ਨੇ, ਗੱਲਬਾਤ ਕਰਾਂਗੇ।
ਅੱਛਾ, ਮੈਂ ਚੱਲ।
ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਉੱਨੀ ਸੌ ਇਕਹੱਤਰ ਦੇ ਵਿੱਚ ਤੁਸੀਂ ਜਿਹੜੀ ਆ ਜੰਗ ਲੜੀ ਹੈਗੀ ਆ, ਕਿਹੜੀ ਪੋਸਟਿੰਗ ਤੇ ਸੀ ਤੇ ਕੀ ਸਰ ਉਸ ਸਮੇਂ ਵਾਪਰਿਆ ਸੀ?
ਉੱਨੀ ਸੌ ਇਕਹੱਤਰ ਵਾਰ ਜਿਹੜੀ ਬ੍ਰੇਕਆਊਟ ਹੋਣ ਤੋਂ ਪਹਿਲਾਂ ਡਿਪਲੋਏ ਕਰਤਾ ਸੀ ਸਾਨੂੰ ਬਾਰਡਰ ਦੇ ਉੱਤੇ, ਵੈਸਟਰਨ ਬਾਰਡਰ ਦੇ ਉੱਤੇ, ਜਿਹੜਾ ਆਪਣਾ ਵਾਹਗਾ ਬਾਰਡਰ ਹੈ, ਇਹਦੇ ਤੇ ਰਾਣੀਆਂ ਪੋਸਟ ਹੈ ਇੱਕ ਨਾਲੇ ਉਹਦੇ ਤੇ ਦਾ ਆਰਟੀ ਦਾ ਓਪੀ ਅਫਸਰ ਸੀ, ਜਿਹੜਾ ਫਾਇਰ ਕੰਟਰੋਲ ਅਫਸਰ ਹੁੰਦਾ ਹੈ, ਉਹ ਮੇਰੀ ਡਿਊਟੀ ਲੱਗੀ ਸੀ।
ਜੀ। ਜੀ। ਹੂੰ। ਜੀ। ਜੀ।
ਉਹ ਉਸ ਦਿਨ ਉੱਥੇ ਸ਼ੁਰੂ ਹੋਇਆ ਸੀ।
ਜੀ।
ਸੋਲਾਂ ਅਕਤੂਬਰ ਨੂੰ ਅਸੀਂ ਉੱਥੇ ਡਿਪਲੋਏ ਕਰਤੇ ਸੀ ਸਾਨੂੰ, ਤੇ ਤਿੰਨ ਦਸੰਬਰ ਨੂੰ ਉਹਨਾਂ ਦਾ ਅਟੈਕ ਹੋ ਗਿਆ, ਜਿਹੜੇ ਲਈ ਹਮ ਕਹਿੰਦੇ ਸੀ ਵੀ ਪਾਕਿਸਤਾਨ ਵੱਲੋਂ ਅਟੈਕ ਹੋਊਗਾ।
ਜੀ। ਜੀ ਜੀ।
ਉਹ ਅਟੈਕ ਹੋਇਆ, ਉਹ ਕਿਉਂਕਿ ਵਾਰ ਡਿਕਲੇਅਰ ਨਹੀਂ ਸੀ ਹੋਈ ਉਸ ਵੇਲੇ ਤੱਕ, ਇਹ ਤਾਂ ਜਿਹੜਾ ਪਹਿਲਾ ਹੁੰਦੇ ਫਾਇਰ ਹੁੰਦੀ ਆ ਆਰਟਲਰੀ ਦਾ, ਤਾਂ ਫਾਇਰ ਹੁੰਦਾ, ਉਹਦੀ ਪਰਮਿਸ਼ਨ ਆਰਮੀ ਹੈੱਡਕੁਆਟਰ ਤੋਂ ਲੈਣੀ ਪੈਂਦੀ ਹੈ, ਫਿਰ ਉਹ ਤੋਪਖਾਨਾ ਹੁੰਦਾ ਹੈ।
ਹੂੰ। ਹੂੰ। ਜੀ। ਜੀ।
ਤੋ ਪਰ ਇਹਨਾਂ ਨੇ ਜਦ ਇੱਕ ਵਾਰ ਉਹ ਅਟੈਕ ਕੀਤਾ ਸਾਰੇ ਪੋਸਟ ਤੇ, ਉਹਦੇ ਤੇ ਕੀ ਕੀਤਾ,
ਹੂੰ।
ਤੋਂ ਸਾਰੀਆਂ ਸਾਈਮਲਟੇਨੀਅਸਲੀ ਇਹਨਾਂ ਨੇ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਸੀਗਾ ਰਡਾਰ, ਉੱਥੇ ਦਾ ਅਟੈਕ ਹੋਇਆ।
ਜੀ
ਉਹ ਤੋਂ ਬਾਅਦ ਫਿਰ ਇਹਨਾਂ ਨੇ ਜਿ- ਜਿੰਨੀਆਂ ਵੀ ਪੋਸਟਾਂ ਸੀਗੀਆਂ, ਉਹਨਾਂ ਦੇ ਇਹਨਾਂ ਨੇ ਸਾਈਮਲਟੇਨੀਅਸ ਅਟੈਕ ਕੀਤਾ ਸੀਗਾ ਪਾਕਿਸਤਾਨੀਆਂ ਨੇ।
ਜੀ।
ਤੇ ਉਹਨਾਂ ਵਿੱਚੋਂ ਕਾਫੀ ਕ- ਕ- ਪੋਸਟਾਂ ਇਹਨਾਂ ਨੇ ਕੈਪਚਰ ਕਰ ਲਈਆਂ ਸੀ, ਕਿਉਂਕਿ ਆਰਟਿਲਰੀ ਦਾ ਵਗੈਰਾ ਸਪੋਰਟ ਨਹੀਂ ਸੀ ਮਿਲਦੀ।
ਜੀ। ਜੀ
ਲੇਕਿਨ ਜਦ ਉਹ ਸ਼ੁਰੂ ਹੋਇਆ ਅਟੈਕ, ਮੇਰੇ ਪੋਸਟ ਤੇ ਵੀ ਆਇਆ।
ਹੂੰ
ਉੱਥੇ ਉਸ ਵੇਲੇ ਮੈਂ ਆਪਣੇ ਆਰਟਿਲਰੀ ਫਾਇਰ ਦਾ ਸਪੋਰਟ ਮੰਗੀ ਵੀ ਕੋ ਓਪਨ ਅਪ ਕਰਨਾ ਹੈ। ਉਸ ਵੇਲੇ ਆਸ਼ਾ ਪਾਰਕ ਕੋਡਵਰਡ ਰੱਖਿਆ ਹੋਇਆ ਸੀ ਸਾਡਾ ਡੀ ਐਫ ਐਸ ਓ ਐਸ ਦਾ, ਸੇਵਾ ਸੇਵ ਸੋਲ ਦਾ ਕੋਡਵਰਡ ਰੱਖਿਆ ਸੀ ਆਸ਼ਾ ਪਾਰਕ ਦਾ, ਵੀ ਜਾਓ ਬੋਲਾਂਗੇ, ਇਹਦਾ ਮਤਲਬ ਉਹ ਇੱਥੇ ਆਏ ਨੇ, ਇਹ ਟਾਰਗੇਟ ਤੇ ਨੇ, ਅਟੈਕ ਹੈ, ਵੀ ਸੀਰੀਅਸ ਕੰਮ ਹੈ।
ਜੀ ਜੀ। ਜੀ
ਤੋ ਜਦੋਂ ਹੋਈ, ਮੈਂ ਉਹਨਾਂ ਦੇ ਜਦ ਬੋਲਿਆ, ਅਟੈਕ ਆਇਆ, ਅਟੈਕ ਤੇ ਜਦੇ ਅ, ਆਸ਼ਾ ਪਾਰਕ ਕਹਿ ਕੇ ਫਾਇਰ ਕਰਤਾ। ਮੈਂ ਉਹਨਾਂ ਨੂੰ ਆਰਡਰ ਕਰਤੇ, ਅ, ਹਾਲਾਂਕਿ ਪਰਮਿਸ਼ਨ ਆਰਮੀ ਹੈੱਡਕੁਆਰਟਰ ਤੋਂ ਹਾਲੇ ਨਹੀਂ ਸੀ ਆਇਆ। ਉਹ- ਉਹਨੇ ਜਦੇ ਬੋਲਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਕਿਉਂਕਿ ਸਿੱਖ ਯੂਨਿਟ ਸੀ ਸੀਗੀ।
ਜੀ। ਜੀ
ਓਪਨ ਅਪ ਹੋ ਗਈ ਫਾਇਰ।
ਜੀ।
ਉਹ ਫਾਇਰ ਜਦ ਉਹ ਸਾਡੀ ਫਾਇਰ ਆਈ ਪਹਿਲੀ, ਉਹ ਸਾਰੇ ਉਹਨਾਂ ਦੇ ਮ- ਮ- ਮਰ ਗਏ ਤੇ ਅਟੈਕ ਵਾਸ ਰਿਪਲਸਡ।
ਜੀ ਜੀ
ਤੇ ਉਸ ਦਿਨ ਉਹਨਾਂ ਨੇ ਤਿੰਨ ਚਾਰ ਰਾਤ ਨੂੰ, ਕਿਉਂਕਿ ਜਿਹੜੀ ਰਾਣੀਆਂ ਪੋਸਟ ਹੈ, ਇਹ ਅੰਮ੍ਰਿਤਸਰ ਦੇ ਰੋ- ਰੋਡ ਤੇ ਉਹਨਾਂ ਨੂੰ ਸੀਗਾ ਵੀ ਇਹਨੂੰ ਕ- ਕ- ਕਰਕੇ ਕੈਪਚਰ ਕਰ ਲਓ, ਇਹ ਕਰ ਲਓ। ਤੇ ਜਦ ਉਹਨਾਂ ਨੇ ਅਟੈਕ ਉਹਦੇ ਹੋਇਆ, ਉਹਨਾਂ ਦੀਆਂ ਕੈਜੂਅਲਟੀ ਪੂਰੀਆਂ ਹੋ ਗਈਆਂ, ਮ- ਆਗੇ ਅਟੈਕ ਵਾਸ ਰਿਪਲਸਡ।
ਜੀ
ਸਾਡੇ ਜਿਹੜਾ ਕੰਪਨੀ ਕਮਾਂਡਰ ਵੀ ਸੀ ਉਸ ਵੇਲੇ ਚੱਲ ਲੱਗਿਆ ਹੋਇਆ, ਅਹ ਕਿਉਂਕਿ ਪੋਸਟ ਤੇ ਉਹਦੇ ਤੇ ਨ- ਨ- ਦੋ ਪਲਾਟੂਨ ਸੀਗੇ, ਇੱਕ ਬੀਐਸਐਫ ਦੀ ਪਲਾਟੂਨ ਸੀ, ਇੱਕ ਇਨਫੈਂਟਰੀ ਵਾਲਿਆਂ ਦੀ ਪਲਾਟੂਨ ਸੀ।
ਜੀ
ਮੈਂ ਉੱਥੇ ਓਪੀ ਅਫਸਰ ਸੀਗਾ ਤੇ ਨਾਲ ਇੱਕ ਕੰਪਨੀ ਕਮਾਂਡਰ ਸੀ ਸੀਗਾ ਉਹਨਾਂ ਦਾ ਵੀ ਕੋਈ ਮੈਨੂੰ ਕੰਟਰੋਲ ਕਰਨ ਲਈ।
ਜੀ ਜੀ। ਜੀ
ਉਹ ਪਹਿਲੀ ਜਦ ਜਦ ਸ਼ੈਲਿੰਗ ਹੋਈ, ਪਹਿਲੀ ਉਹ ਸ਼ੈਲਿੰਗ ਇਹੋ ਜਿਹੀ ਹੋਈ, ਉਹਦੇ ਵਿੱਚੋਂ ਕੰਪਨੀ ਕਮਾਂਡਰ ਵੀ ਵਾਸ ਵੂੰਡਡ ਹੋ ਗਿਆ, ਬਾਕੀ ਵੀ ਹੋ ਗਏ।
ਜੀ
ਤੇ ਜਦ ਅਟੈਕ ਆਇਆ, ਅਟੈਕ ਦੇ ਵਿੱਚ ਅਮ, ਉਹਨਾਂ ਮ- ਹੋਇਆ ਤੇ ਅਸੀਂ ਕਿਹਾ ਵੀ ਖਿੱਚ ਦਿਓ ਹੁਣ ਜੋ ਵੀ ਹੋਣਾ। ਉਧਰੋਂ ਆਰਟਿਲਰੀ ਵਾਲਿਆਂ ਨੇ ਵੀ ਉਹਨਾਂ ਨੇ ਬੋ- ਜਿਵੇਂ ਦੱਸਿਆ ਵੀ ਉਹਨਾਂ ਨੇ ਪਰਮਿਸ਼ਨ ਦੀ ਵੇਟ ਨਹੀਂ ਕੀਤੀ, ਉਹਨਾਂ ਨੇ ਜਦੇ ਫਾਇਰ ਆ ਗਿਆ, ਫਾਇਰ ਆਇਆ, ਉਹਨਾਂ ਦੇ ਬੰਦੇ ਮਰ ਗਏ, ਅਟੈਕ ਵਾਸ ਰਿਪਲਸਡ।
ਜੀ
ਫਿਰ ਉਹਨਾਂ ਨੇ ਥਰਡ ਫੋਰ ਰਾਤ ਨੂੰ ਵੀ ਤਿੰਨ ਚਾਰ ਵਾਰ ਅਟੈਕ ਕੀਤਾ, ਚਾਰ ਪੰਜ ਨੂੰ ਵੀ ਕੀਤਾ ਵੀ ਇਹਨੂੰ ਕੈਪਚਰ ਕਰਨਾ, ਫਲਾਣਾ ਕਰਨਾ, ਪਰ ਉਹ ਜਦ ਨੂੰ ਵਾਰ ਬ੍ਰੇਕਆਊਟ ਹੋ ਗਈ ਸੀ ਤੇ there was no problem, ਉਹ ਨਹੀਂ ਕਰ ਸਕੇ।
ਜੀ। ਜੀ। ਜੀ ਜੀ
ਉਹਨਾਂ ਦਾ ਉਹਨਾਂ ਨੇ ਕੋਸ਼ਿਸ਼ ਵੀ ਬਹੁਤ ਕੀਤੀ ਹੈ।
ਜੀ
ਸੱਤ ਅੱਠ ਤਰੀਕ ਨੂੰ ਉਹਨਾਂ ਨੇ ਟੈਂਕਾਂ ਨਾਲ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਜਦ ਉਹ ਹੋਈ, ਉਹਨਾਂ ਦਾ ਉਹ ਟੈਂਕ ਵੀ ਲੀਡਿੰਗ ਟੈਂਕ ਸੀ ਜਿਹੜਾ ਉਹਨਾਂ ਦਾ ਉਹ, ਕਿਉਂਕਿ ਬੰਦ ਸੀਗਾ, ਉਹ ਬ- ਬ- ਪਹਿਲੇ ਹੀ ਉਹ ਸੀ ਠੋਕਤਾ ਸੀ, ਲੱਗ ਗਿਆ ਸੀ।
ਜੀ। ਜੀ।
ਸੋ that was done. ਤੇ ਮਤਲਬ ਉਹਨਾਂ ਨੂੰ ਬੁਰੀ ਤਰ੍ਹਾਂ ਉਹ ਰਿਪਲਸ ਕੀਤੀ ਰਹੇ ਪਾਕਿਸਤਾਨ ਅਟੈਕ ਨੂੰ।
ਜੀ
ਤਾਂ ਇਹ ਹੋਇਆ ਸੀਗਾ ਅਟੈਕ ਦਾ ਤੇ ਸਾਡੇ ਗਵਰਨਮੈਂਟ ਵੱਲੋਂ ਫਿਰ ਤੋਂ ਅਵਾਰਡ ਵੀ ਉਹ ਪੋਸਟ ਤੇ ਚਾਰ ਅਵਾਰਡ ਮਿਲ ਗਏ ਸੀ ਦੋਨਾਂ ਪਲਟੂਨ ਚਾਰੇ ਨੂੰ ਪੋਸਟਾਂ।
ਜੀ।
ਉਹ ਜੇ ਪਹਿਲਾ ਜਿਹੜਾ ਸੀ ਉਹ ਹੌਲਦਾਰ ਜਿਹੜਾ ਬੀਐਸਐਫ ਦਾ ਸੀ, ਉਹ ਮਰ ਗਿਆ ਸੀ ਵਿਚਾਰਾ।
ਜੀ।
ਉਹਨਾਂ ਦੀ ਜਦ ਅਟੈਕ ਆਇਆ, ਅਟੈਕ ਦੇ ਵਿੱਚ ਸਾਰਾ ਉਹ ਉਹਨੂੰ ਪੋਸਟਮਸ ਮਿਲਿਆ ਸੀ। ਬਾਕੀ ਵੀ ਜਿਹੜਾ ਪਲਟੂਨ ਹੌਲਦਾਰ ਸੀਗਾ ਇਨਫੈਂਟਰੀ ਪਲਟੂਨ ਦਾ, ਉਹਨੂੰ ਵੀ ਮਿਲ ਗਿਆ ਸੀ, ਮੈਨੂੰ ਮਿਲਣਾ ਸੀ, ਮੈਨੂੰ ਮਿਲ ਗਿਆ ਸੀ। ਤੇ ਕੰਪਨੀ ਕਮਾਂਡਰ ਨੂੰ ਵੀ ਜਦ ਹੀ ਵੀ ਉਸ ਵੇਲੇ ਵੀ ਇਲਾਕੇ ਵੀ ਹੋ ਗਿਆ ਸੀ, ਉਹਨਾਂ ਨੂੰ ਮਿਲ ਗਿਆ ਸੀ। ਪੋਸਟ ਤੇ ਚਾਰ ਅਵਾਰਡ ਮਿਲ ਗਏ ਸੀਗੇ।
ਜੀ।
ਤੇ ਉਹ ਇਹਨਾਂ ਦੇ ਏਅਰ ਤੇ ਵੀ ਆਪਣੇ ਟੀਵੀ ਤੇ ਹੋਰਾਂ ਦੇ ਚੈਨਲਾਂ ਤੇ ਅਨਾਉਂਸ ਹੋ ਗਏ ਸੀ ਸਾਰੇ ਵੀ ਪੋਸਟ ਤੇ ਆਹ ਆਹ ਹੋਈ ਸੀਗੀ।
ਜੀ।
ਤੇ ਇਸ ਕਰਕੇ ਉਹਨਾਂ ਨੂੰ ਵੀ ਚੱਲਦਾ ਸੀ।
ਸਰ, ਮੌਜੂਦਾ ਸਥਿਤੀ ਵਿੱਚ ਤੁਸੀਂ ਕੀ ਦੇਖਦੇ ਹੋ ਜੋ ਹੁਣ ਮੌਜੂਦਾ ਸਥਿਤੀ ਬਣੀ ਹੈਗੀ ਹੈ ਜੀ?
ਇਹ ਕੋਈ ਇਹੋ ਜਿਹੀ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਹੋਣੀ, ਨਾ ਕੋਈ ਇਹੋ ਜਿਹਾ ਕਰਨਾ ਚਾਹੀਦਾ। ਇਹ ਜਿੱਦਣ ਦੀ ਸ਼ੁਰੂਆਤ ਹੁੰਦੇ ਹੋਈ ਹੈ ਨਾ ਪਾਕਿਸਤਾਨ ਨਾਲ, ਇਹ ਬੇਸਿਕਲੀ ਹੋਈ ਹੈ ਪਾਕ ਆਕੂਪਾਈਡ ਕਸ਼ਮੀਰ ਤੋਂ ਜਿਹੜਾ ਉੱਥੋਂ ਸ਼ੁਰੂਆਤ ਇਹਨਾਂ ਦੀ, ਉਹ ਪਾਕ ਆਕੂਪਾਈਡ ਕਸ਼ਮੀਰ ਤੇ ਵੀ ਆਪਣੇ ਉਸ ਵੇਲੇ ਫੌਜੀਆਂ ਨੇ ਕਿਹਾ ਸੀ ਵੀ ਇਹ ਜਿਹੜੇ ਇਹਨਾਂ ਨੂੰ ਕਲੀਅਰ ਕਰ ਦਿਓ ਦੋ ਹਜ਼ਾਰ ਨੂੰ।
ਜੀ, ਓਕੇ। ਜੀ
ਪਰ ਉਸ ਵੇਲੇ ਉਹਨਾਂ ਨੇ ਆਪਣਿਆਂ ਨੇ ਡਿਸੀਜਨ ਲੈ ਲਿਆ ਵੀ ਉਹ ਕੁਝ ਉਹਦੇ ਅਟੈਕ ਨਹੀਂ ਕਰਨਾ, ਬਾਅਦ ਨਹੀਂ ਕਰਨਾ। ਉਹ ਅਟੈਕ ਨਹੀਂ ਹੋਇਆ, ਉਹ ਪਾਕ ਆਕੂਪਾਈਡ ਕਸ਼ਮੀਰ ਰਹਿ ਗਈ।
ਜੀ।
ਸਾਰੀ ਪ੍ਰੋਬਲਮ ਉੱਥੇ ਦੀ ਉਹ ਹੈ, ਉਸ ਕਰਕੇ ਉਹ ਉਹਨਾਂ ਦਾ ਮਤਲਬ ਪ੍ਰੋਬਲਮ ਕ੍ਰੀਏਟ ਕਰਦੇ ਨੇ।
ਜੀ ਸਰ, ਜਿਵੇਂ ਜਿਵੇਂ ਸਰ ਅੱਜ Mock Drill and blackout ਦੀ ਇੱਕ ਕਾਲ ਦਿੱਤੀ ਗਈ ਹੈ, ਇੱਕ ਟ੍ਰੇਨਿੰਗ ਦਾ ਪਰਪਸ ਹੈਗਾ ਵਾ। ਇੱਕ ਮੈਂ ਜਾਣਨਾ ਚਾਹੂੰਗੀ ਦਰਸ਼ਕ ਵੀ ਜੋ ਹੁਣ ਮਾਹੌਲ ਬਣਿਆ ਹੋਇਆ ਇੰਡੋ ਪਾਕ ਬਾਰਡਰ ਦੇ ਉੱਤੇ, ਉਸ ਦਾ ਅਸਰ ਪੈ ਸਕਦਾ ਦੇਸ਼ ਤੇ, ਖਾਸ ਤੌਰ ਤੇ Punjab ਦੇ ਸ਼ਹਿਰਾਂ, ਆਪਾਂ ਲੁਧਿਆਣੇ ਬੈਠੇ ਹਾਂ, ਜਲੰਧਰ, ਪਟਿਆਲਾ ਜਾਂ ਹੋਰ ਸ਼ਹਿਰਾਂ ਉੱਤੇ ਅਸਰ ਪੈ ਸਕਦਾ ਇਸ ਚੀਜ਼ ਦਾ ਜੀ?
ਇਹ ਪਹਿਲੀ ਗੱਲ ਹੈ ਕਿ ਇੰਡੀਆ ਦੇ ਵਿੱਚ ਤੇ ਪਾਕਿਸਤਾਨ ਦਾ ਜਿਹੜੀ ਲੜਾਈ ਜੇ ਹੁੰਦੀ ਹੈ ਕੋਈ ਹੋਵੇ ਵੀ, ਇਹਨਾਂ ਦਾ ਬਾਰਡਰ ਤੇ ਹੁੰਦੀ ਹੈ ਬਾਰਡਰ ਤੇ ਆਪਣੇ ਇੰਡੀਅਨ ਆਰਮੀ ਨੇ ਕਰਦੇ ਨੇ, ਉੱਥੇ ਲੜਾਈ ਬੇਸਿਕਲੀ ਹੁੰਦੀ ਹੈ, ਅੱਗੇ ਵਗੈਰਾ ਦਾ ਮੌਕਾ ਨਹੀਂ ਮਿਲਦਾ।
ਜੀ, ਜੀ। ਨਹੀਂ ਮਿਲਦਾ।
ਬੰਗਲਾਦੇਸ਼ ਵਗੈਰਾ ਚ ਕੀਤਾ ਜਿਹੜਾ ਹੋਇਆ ਸੀ, ਜਿੱਥੇ ਸਾਰੇ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਉਹ ਇਕਹੱਤਰ ਵਾਰ ਵੀ ਜਿਹੜੀ ਸ਼ੁਰੂ ਹੋਈ ਹੈ, ਉੱਥੇ ਪੂਰੀ ਛੇ ਮਹੀਨੇ ਪਹਿਲਾਂ ਸ਼ੁਰੂ ਹੋ ਗਈ ਸੀ।
ਜੀ।
ਬੰਗਲਾਦੇਸ਼ ਨੂੰ ਆਪਾਂ ਕੋਆਪਰੇਟ ਕਰਦੇ ਆ ਕਰਦੇ ਸੀ, ਉਹ ਕਰਦੇ ਸੀਗੇ। ਤੇ ਵਾਰ ਜਿਹੜੀ ਹੈ ਡਿਕਲੇਅਰ ਹੋਈ ਸੀ, ਉਹ ਹੋ ਗਈ ਥਰਡ ਦਸੰਬਰ ਨੂੰ ਉਹਨਾਂ ਤੋਂ ਪਹਿਲਾਂ।
ਜੀ ਜੀ ਜੀ
ਤੋਂ ਉਸ ਕਰਕੇ ਉਹ ਸਾਰਾ ਤੇ ਸੋਲਾਂ ਨੂੰ ਉਹ ਉਹਨਾਂ ਨੇ ਸੀਜ਼ ਫਾਇਰ ਹੋ ਗਿਆ ਸੀ, ਫੇਰ ਕਰ ਗਿਆ ਸੀ ਤੇ ਖਤਮ ਹੋ ਗਿਆ। ਇੱਧਰ ਵੈਸਟਰਨ ਬਾਰਡਰ ਤੇ ਸਾਰੇ ਸੀਗੇ।
ਜੀ।
ਤੋ ਇਹ ਜਿਹੜੀ ਲੜਾਈ ਆ ਐਟ ਇੰਡੀਆ ਲੈਵਲ ਤੇ ਪਾਕਿਸਤਾਨ ਲੈਵਲ ਤੇ, ਉਹ ਜੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ, ਨਥਿੰਗ ਟੂ ਵਰੀ ਅਬਾਊਟ।
ਜੀ, ਮਤਲਬ ਕਿ ਬਾਰਡਰ ਤੱਕ ਹੀ ਸੀਮਿਤ ਰਹਿੰਦੀ ਜੀ ਇਹ ਲੜਾਈ?
ਬਾਰਡਰ ਤੇ ਜਿੱਥੇ ਤੱਕ ਸਾਡਾ ਵੀ ਉਹਨਾਂ ਨੇ ਕਰ ਨਹੀਂ ਕਰ ਸਕਦੇ, ਪਾਕਿਸਤਾਨ ਦੀ ਇੰਨੀ ਹਿੰਮਤ ਨਹੀਂ ਹੈ ਜੇ ਉਹ ਅਟੈਕ ਵੀ ਕਰਨਗੇ। ਜਿਹੜਾ ਮਾੜਾ ਆਹ ਹੁੰਦਾ ਇਹਨਾਂ ਦਾ ਛੋਟੇ ਮੋਟੇ ਫਾਇਰਿੰਗ ਕਰ ਦਿਓ, ਉਹ ਕਰ ਦਿਓ, ਉਹ ਕਰ ਦਿਓ, ਉਹ 'ਚ ਵੀ ਉਹਨਾਂ ਨੂੰ ਨੁਕਸਾਨ ਜ਼ਿਆਦਾ ਹੋਣਾ ਹੈ।
ਜੀ।
ਮੇਰਾ ਇਸ ਵਾਰ ਤੇ nothing to be afraid of. ਤੇ ਆਪਣੇ ਇੰਡੀਅਨ ਲੋਕ ਕਰਦੇ ਨਹੀਂ ਹੈ, ਬੋਦਰ ਕਰਦੇ ਨਹੀਂ ਹੈ, ਨਾ ਬੋਦਰ ਕਰਨ ਦੀ ਲੋੜ ਹੈ ਨਾ। ਇਹ ਬਾਰਡਰ ਤੇ ਵੀ ਅਹ, ਜਿਹੜੀ ਹੁੰਦੀ ਹੈ ਨਾ, ਆਪਣੀ ਆਰਮੀ ਵਾਲੇ ਲੋਕ ਹੈਗੇ ਨੇ, ਉਹ ਇੱਕੋ ਹੀ ਗੱਲ ਜਾਣਦੇ ਨੇ ਕਿ ਮਰਨ ਨੂੰ ਵੀ ਤਿਆਰ ਹੋਣਾ ਹੈ। ਦੇਹੋ ਸ਼ਿਵਾ ਬਰ ਮੋਹ ਹੈ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਡਰੂੰ ਅਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਔਰ ਸਿੱਖੂੰ ਇਹ ਗੁਣ ਹੋ ਤੁਤੋਂ ਉਚਰੂੰ, ਜਬ ਆਪਕੀ ਔਜ ਨਿਦਾਨ ਬਣੇ, ਅਤੀ ਰਣ ਮੇਂ ਤਬ ਜੂਝ ਮਰੂੰ। ਕਿ ਫੌਜੀ ਜਿਹਨੇ ਆਪਣੇ ਫੌਜ ਇੰਡੀਅਨ ਆਰਮੀ ਦਾ ਬੇਸਿਕ ਕਰੈਕਟਰ ਹੈ, ਉਹ ਮਰਨ ਨੂੰ ਹਮੇਸ਼ਾ ਤਿਆਰ ਰਹਿੰਦੇ ਹੈ ਵੀ ਕੋਈ ਵੀ ਹੋਵੇ, ਕੰਟਰੀ ਦੇ ਪ੍ਰੋਟੈਕਟ ਲਈ ਕਰਾਂਗੇ।
ਜੀ। ਜੀ ਜੀ
ਸੋ ਇਸ ਕਰਕੇ ਉਹ ਨਹੀਂ ਕੋਈ ਪ੍ਰੋਬਲਮ ਹੁੰਦੀ। ਲੜਾਈ ਵੀ ਪਾਕਿਸਤਾਨ ਆਪਣੇ ਫੋਰਸਸ ਬਹੁਤ ਨੇ, ਨਥਿੰਗ ਟੂ ਵਰੀ ਅਬਾਊਟ। ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਹ ਮ- ਮ- ਨਾ ਉਹਨਾਂ ਨੇ ਕੋਈ ਮ- ਮ- ਜੇ ਆਹ ਜਾਵੇ ਤਾਂ ਉਦਾਂ ਹੀ ਨਾਰਮਲ ਹੈ।
ਜੀ Thank you sir.
Nothing to worry about.
ਤਾਂ ਅ, ਕਰਨਲ ਸਾਹਿਬ ਤੋਂ ਸੁਣਿਆ ਤੁਸੀਂ ਕਿਸ ਤਰੀਕੇ ਨਾਲ ਉੱਨੀ ਸੌ ਇਕਹੱਤਰ ਜਿਹੜੀ ਜੰਗ ਆ ਉਹ ਲੜੀ ਗਈ ਹੈ ਤੇ ਚਿੰਤਾ ਦੀ ਜ਼ਾਹਰ ਕਰਨ ਦੀ ਲੋੜ ਨਹੀਂ ਹੈਗੀ। ਤੇ ਸਾਡੇ ਨਾਲ ਇੱਕ ਹੋਰ ਰਿਟਾਇਰਡ ਆਰਮੀ ਆਫੀਸਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਮੇਜਰ ਹਰਬੰਸ ਲਾਲ ਭੰਮ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਹਿੱਸਾ ਲਿਆ ਤੇ ਗੱਲਬਾਤ ਕਰਾਂਗੇ। ਸਰ, ਉੱਨੀ ਸੌ ਪੈਂਹਠ ਦੀ ਜੰਗ ਦਾ ਜ਼ਿਕਰ ਹੁੰਦਾ, ਇਕਹੱਤਰ ਦਾ ਜ਼ਿਕਰ ਹੁੰਦਾ ਹੈ, ਸਰ ਕੀ ਮਾਹੌਲ ਸੀਗਾ ਉੱਨੀ ਸੌ ਪੈਂਹਠ ਦੇ ਵਿੱਚ ਜੀ?
ਉੱਨੀ ਸੌ ਪੈਂਹਠ ਦੀ ਜੰਗ ਜਿਹੜੀ ਸੀ, ਸਾਡੇ ਤੇ ਫੋਰਸ ਕੀਤੀ ਸੀ ਪਾਕਿਸਤਾਨ ਦਾ ਪ੍ਰੈਜ਼ੀਡੈਂਟ ਜਿਹੜਾ ਸੀ ਜਾਂ ਜਨਰਲ ਸੀ, ਜਨਰਲ ਅਯੂਬ ਖਾਨ ਸੀ।
ਜੀ। ਜੀ।
ਉਹਨੇ ਅਟੈਕ ਕੀਤਾ ਸੀ।
ਜੀ।
ਛੰਮ ਜੋਰੀਆਂ ਦੇ ਵਿੱਚੋਂ ਟੈਂਕ ਰੋਲ ਕਰਕੇ ਹੇਠਾਂ ਲਿਆਇਆ ਸੀ। ਸਾਡੀ ਸਪਲਾਈ ਲਾਈਨ ਕੱਟ ਆਫ ਹੋ ਗਈ ਸੀ।
ਜੀ।
ਮੈਂ ਪੁੰਛ ਸੈਕਟਰ ਸੀ।
ਹੂੰ।
ਅਸੀਂ ਬਾਅਦ ਚ ਰਾਜਾ ਰਾਣੀ ਦੋ ਪਿੱਟਾਂ ਬੜੀ ਮੁਸ਼ਕਲ ਨਾਲ ਕੈਪਚਰ ਕੀਤੀਆਂ, ਜਿਹੜੀਆਂ ਕਿ ਵੈਲ ਫੋਰਟੀਫਾਈਡ ਸੀ।
ਜੀ। ਜੀ।
ਉਦੋਂ ਬਾਅਦ ਅਸੀਂ ਹਾਜੀ ਕੀ ਪੀਰ ਪਾਸ ਨੂੰ ਕੈਪਚਰ ਕੀਤਾ, ਜਿਹੜਾ ਕਿ ਉਹਨਾਂ ਦਾ ਮੇਨ ਪੁਆਇੰਟ ਸੀ, ਜਿਹਨੂੰ ਅੱਜ ਵੀ ਉਹਨਾਂ ਨੇ ਬੜੀ ਫੋਰਟੀਫਾਈਡ ਪੋਜੀਸ਼ਨ ਨਾਲ ਪ੍ਰੋਟੈਕਟ ਕੀਤਾ ਹੋਇਆ ਹੈ।
ਜੀ। ਜੀ।
ਲੜਾਈ ਜਿਹੜੀ ਹੈ, ਇਹ ਲਗਾਣੀ ਆਸਾਨ ਆ, ਖਤਮ ਕਰਨੀ ਬੜੀ ਮੁਸ਼ਕਲ ਆ।
ਬਿਲਕੁਲ ਜੀ।
ਪੈਂਹਠ ਦੀ ਜੰਗ ਦੇ ਵਿੱਚ ਜਿਹੜੀ ਲੜਾਈ ਖਤਮ ਹੋਈ ਸੀ, ਤਾਸ਼ਕੰਦ ਐਗਰੀਮੈਂਟ ਤੇ ਖਤਮ ਹੋਈ ਸੀ, ਜਿੱਥੇ ਸ਼ਾਸਤਰੀ ਜੀ ਦੀ ਇੱਕ ਆਹੂਤੀ ਹੋ ਗਈ ਸੀ, ਸ਼ਾਸਤਰੀ ਜੀ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ।
ਜੀ। ਜੀ।
ਤੇ ਹੁਣ ਜਿਹੜੀ ਮਾਹੌਲ ਬਣਿਆ, ਜਿਹੜਾ ਤੁਸੀਂ ਕਿਹਾ ਹੈ, ਇਹ ਇਹਦਾ ਦੋ ਰੀਜ਼ਨ ਹੈਗੇ।
ਜੀ।
ਇੱਕ ਤੇ ਜਿਹੜਾ ਬਲੈਕ ਆਊਟ ਹੋ ਰਿਹਾ ਅੱਜ, ਇਹਦੇ 'ਚ ਪ੍ਰਸ਼ਾਸਨ ਦੀ ਤਿਆਰੀ ਦੇਖਣਾ ਚਾਹੁੰਦੇ ਨੇ, ਪ੍ਰਸ਼ਾਸਨ ਦੀ ਕਿਤਨੀ ਤਿਆਰੀ ਹੈ।
ਹੂੰ ਜੀ।
ਦੂਸਰਾ, ਪਬਲਿਕ ਨੂੰ ਅਵੇਅਰਨੈਸ ਕਰਨਾ ਕਿ ਜੇ ਐਮਰਜੈਂਸੀ ਬਣ ਜਾਏ ਤੇ ਤੁਸੀਂ ਆਹ ਐਕਸ਼ਨ ਲੈਣਾ ਹੈਗਾ।
ਹੂੰ। ਜੀ।
ਇਹ ਦੋਨੋਂ ਸਾਈਡਾਂ ਤੇ ਇਹ ਜਿਹੜਾ ਕੰਮ ਕਰਦੀ ਹੈਗੀ ਹੈ।
ਲੋਕ ਸਰ ਲੋਕ ਪੈਨਿਕ ਹੋ ਰਿਹਾ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ।
ਨਹੀਂ ਨਹੀਂ, ਲੋਕਾਂ ਦੇ ਪੈਨਿਕ ਹੋਣਾ ਇਹ ਬੜੀ ਗਲਤ ਗੱਲ ਆ।
ਹੂੰ।
ਪੈਨਿਕ ਨਹੀਂ ਹੋਣਾ ਚਾਹੀਦਾ।
ਜੀ।
ਇਹ ਤੇ ਰੂਟੀਨ ਨੂੰ ਚੱਲਣੀ ਆ।
ਜੀ।
ਕੋਈ ਵੀ ਬੰਦਾ, ਕੋਈ ਵੀ ਕੰਟਰੀ ਅਫੋਰਡ ਨਹੀਂ ਕਰ ਸਕਦੀ। ਪਹਿਲੇ ਲੜਾਈ ਸੀ ਅਠਾਰਾਂ ਦਿਨ, ਇੱਕੀ ਦਿਨ, ਬਾਈ ਦਿਨ, ਚੌਵੀ ਦਿਨ।
ਜੀ।
ਮਹਾਂਭਾਰਤ ਦੀ ਲੜਾਈ ਅਠਾਰਾਂ ਦਿਨ 'ਚ ਖਤਮ ਹੋ ਗਈ ਸੀ।
ਜੀ।
ਸਾਡੀ ਲੜਾਈ ਜਿਹੜੀ ਸੀ ਅਠਾਰਾਂ ਦਿਨ 'ਚ ਖਤਮ ਹੋ ਗਈ, ਸੋਲਾਂ ਦਿਨ 'ਚ ਖਤਮ ਹੋ ਗਈ। ਪੈਂਹਠ ਦੀ ਲੜਾਈ ਇੱਕੀ ਤਿੰਨ ਦਸੰਬਰ ਨੂੰ ਲੱਗੀ, ਤਿੰਨ ਸਤੰਬਰ ਨੂੰ ਲੱਗੀ ਸੀ ਔਰ ਉਹ ਇੱਕੀ ਸਤੰਬਰ ਦੀ ਰਾਤ ਨੂੰ ਖਤਮ ਹੋ ਗਈ ਸੀ।
ਜੀ।
ਤੇ ਹੁਣ ਲੜਾਈ ਜਿਹੜੀ ਹੈ ਬੜੀ ਲੰਬੀ ਚੱਲ ਰਹੀ ਹੈ। ਬਲਾਕਾਂ ਦਾ ਪਤਾ ਨਹੀਂ ਲੱਗਦਾ ਕਿਹੜਾ ਕਿਹੜੀ ਕੰਟਰੀ ਕਿਹੜੀ ਕੰਟਰੀ ਦੇ ਨਾਲ ਸ਼ਾਮਲ ਹੋ ਜਾਏ ਔਰ ਆਪਣਾ ਅਸਲਾ ਦੂਜਾ ਤੀਜਾ ਦੇਣ ਲੱਗ ਜਾਣ ਤੇ ਲੜਾਈ ਲੰਬੀ ਚੱਲ ਸਕਦੀ ਹੈ ਤੇ ਕੋਈ ਕੰਟਰੀ ਅਫੋਰਡ ਨਹੀਂ ਕਰ ਸਕਦੀ।
ਜੀ। ਜੀ।
ਪਾਕਿਸਤਾਨ ਔਰ ਹਿੰਦੁਸਤਾਨ ਦੇ ਕੋਲ ਇਸ ਵਕਤ ਜਿਹੜਾ ਹੈ ਨਾ ਰਾਸ਼ਨ ਲਿਮਟਿਡ ਹੈਗਾ, ਐਮੂਨੀਸ਼ਨ ਲਿਮਟਿਡ ਹੈਗਾ, ਗੰਨਾਂ, ਮਿਜ਼ਾਈਲ ਸਾਰੀਆਂ ਲਿਮਟਿਡ ਹੈਗੀਆਂ। ਇਹ ਲੰਬੀ ਲੜਾਈ ਨਹੀਂ ਹੋ ਸਕਦੀ।
ਜੀ ਜੀ।
ਨਾ ਹੀ ਕੋਈ ਕੰਟਰੀ ਅਫੋਰਡ ਕਰ ਸਕਦੀ ਹੈ।
ਜੀ ਜੀ।
ਬਾਕੀ ਇਹਦੇ 'ਚ ਕੋਈ ਘਬਰਾਉਣ ਵਾਲੀ ਪਬਲਿਕ ਨੂੰ ਜ਼ਰੂਰਤ ਨਹੀਂ ਹੈਗੀ ਕਿ ਕਿਉਂਕਿ ਇਹ ਇੱਕ ਪ੍ਰੈਕਟਿਸ ਹੈਗੀ ਹੈ ਜਿਹੜਾ ਪਬਲਿਕ ਨੂੰ ਅਵੇਅਰਨੈਸ ਕਰਨਾ।
ਜੀ। ਜੀ।
ਬਲਕਿ ਮੈਂ ਸੁਜੈਸਟ ਇਹ ਕਰਾਂਗਾ, ਮੈਂ ਸਿਵਲ ਡਿਫੈਂਸ ਇੰਸਟ੍ਰਕਟਰ ਦਾ ਕੋਰਸ ਕੀਤਾ ਨਾਗਪੁਰ।
ਰਾਈਟ ਸਰ।
ਮੈਨੂੰ ਬੜੀ ਨਾਲੇਜ ਹੈਗੀ ਤੇ ਇਹਦੇ 'ਚ ਇਹਨਾਂ ਨੂੰ ਕਰਨਾ ਚਾਹੀਦਾ ਕਿ ਟ੍ਰੈਂਚਸ ਖੋਦਣੀਆਂ ਚਾਹੀਦੀਆਂ, ਜਿੱਥੇ ਕੱਚਾ ਜਗ੍ਹਾ ਹੈਗੇ ਨਾ, ਉੱਥੇ ਟ੍ਰੈਂਚਸ ਜ਼ੈਡ ਸ਼ੇਪ 'ਚ ਟ੍ਰੈਂਚਸ ਖੋਲ ਦੇਣੀਆਂ ਚਾਹੀਦੀਆਂ ਨੇ ਤਾਂ ਕਿ ਜਦੋਂ ਸਾਇਰਨ ਵੱਜੇ ਪਬਲਿਕ ਉਹਦੇ ਜੰਪ ਮਾਰ ਕੇ ਬੈਠ ਜਾਏ।
ਜੀ।
ਬਲਕਿ ਅਮਰੀਕਾ ਦੇ ਵਿੱਚ ਉਹਨਾਂ ਨੇ ਇੱਕ ਬੰਕਰ ਬਣਾਏ ਨੇ। ਜਦੋਂ ਕੋਈ ਇਦਾਂ ਦਾ ਸਾਇਰਨ ਵੱਜਦਾ ਤੇ ਪਬਲਿਕ ਉਹਨਾਂ ਬੰਕਰਾਂ 'ਚ ਚਲੀ ਜਾਂਦੀ ਹੈ। ਉਹ ਨਿਊਕਲੀਅਰ ਥ੍ਰੈਟ ਦੇ ਅਗੇਂਸਟ ਵੀ ਕੰਮ ਕਰਦਾ ਹੈ।
ਕੰਮ ਕਰਦਾ ਹੀ ਉਹ ਹੀ?
ਹਾਂਜੀ ਹਾਂਜੀ, ਉਹ ਉਹ ਕੰਮ ਕਰਦਾ ਜੀ।
ਸਰ, ਕਿੰਨਾ ਕਿੰਨਾ ਸੇਫ ਮੰਨਦੇ ਤੁਸੀਂ ਉਸ ਬੰਕਰ ਨੂੰ?
ਨਹੀਂ, ਉਹ ਬੰਕਰ ਜਿਹੜੇ ਨੇ ਉਹ ਸੇਫ ਹੈਗੇ ਜਿਹੜੇ ਅਮਰੀਕਾ ਨੇ ਬਣਾਏ ਨੇ।
ਜੀ।
ਬਾਕੀ ਇਹ ਸਿਵਲ ਡਿਫੈਂਸ ਦੇ ਵਿੱਚ ਜਿਹੜੀ ਅਮਰੀਕਾ ਦੀ ਡਿਫੈਂਸ ਹੈਗੀ ਉਹ ਬੜੀ ਸਟਰੋਂਗ ਹੈਗੀ ਹੈ। ਸਾਡੇ ਕੋਲ ਜੇ ਇੰਨੀ ਇਕਾਨਮੀ ਨਹੀਂ ਹੈਗੀ, ਇੰਨੇ ਇਨਫਰਾਸਟ੍ਰਕਚਰ ਨਹੀਂ ਹੈਗਾ ਕਿ ਅਸੀਂ ਉਹ ਬਣਾ ਸਕੀਏ।
ਜੀ।
ਮਗਰ ਫਿਰ ਵੀ ਜਿਹੜੀ ਗਵਰਨਮੈਂਟ ਐਕਸ਼ਨ ਲੈ ਰਹੀ ਹੈ, ਬੜੀ ਹਾਈ ਲੈਵਲ ਤੇ ਲੈ ਰਹੀ ਹੈ। ਪਬਲਿਕ ਨੂੰ ਅਵੇਅਰਨੈਸ ਕਰਨਾ ਵੀ ਬਹੁਤ ਵੱਡੀ ਗੱਲ ਹੈ।
ਜੀ ਸਰ, ਇੱਕ ਹੋਰ ਜਾਣਨਾ ਚਾਹਾਂਗੇ, ਅ, ਜਦੋਂ ਜ- ਅ, ਜੰਗ ਵਾਲਾ ਮਾਹੌਲ ਬਣਦਾ ਤਾਂ ਬਾਰਡਰ ਮੂਵੀ ਸਾਰਿਆਂ ਨੂੰ ਯਾਦ ਆ ਜਾਂਦੀ ਹੈ। ਜਿਸ ਨੂੰ ਜੋ ਬਾਰਡਰ ਮੂਵੀ ਵਿੱਚ ਦਿਖਾਇਆ ਗਿਆ ਵੀ ਦੁਸ਼ਮਣ ਸਾਡੇ ਸਾਹਮਣੇ ਖੜਾ ਤੇ ਇਧਰੋਂ ਜਿਹੜੇ ਸਾਡੇ ਆਰਮੀ ਫੋਰਸਸ ਦੇ ਜਿਹੜੇ ਮੁਖੀ ਚੀਫ ਹੈਗੇ ਨੇ, ਉਸ ਟਾਈਮ ਲੀਡ ਕਰ ਰਹੇ ਨੇ, ਉਹ ਉਹਨਾਂ ਨਾਲ ਕਨਵਰਸੇਸ਼ਨ ਕਰਦੇ, ਕਿ ਇਹੋ ਜਿਹਾ ਮਾਹੌਲ ਹੁੰਦਾ ਉੱਥੇ, ਕਨਵਰਸੇਸ਼ਨ ਦਾ ਟਾਈਮ ਹੁੰਦਾ?
ਹਾਂ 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 ਉਹ ਇਦਾਂ ਹੁੰਦਾ ਹੈ ਕਿ ਪਹਿਲੇ ਯੂਐਨ ਫੋਰਸਸ ਡਿਪਲੋਇਡ ਸੀ ਕਸ਼ਮੀਰ ਦੇ ਵਿੱਚ।
ਜੀ।
ਉਹ ਯੂਐਨ ਅਫਸਰ ਕੀ ਕਰਦੇ ਸੀ, ਵਾਈਟ ਫਲੈਗ ਲੈ ਕੇ ਮਾਰਚ ਕਰਦੇ ਸੀ, ਦੋਨਾਂ ਪਾਰਟੀਆਂ ਦੀ ਮੀਟਿੰਗ ਕਰਾਉਂਦੇ ਸੀ ਕਿ ਤੁਸੀਂ ਰਾਤ ਨੂੰ ਕਿੰਨੇ ਜ਼ਿਆਦਤੀ ਕੀਤੀ ਹੈ।
ਜੀ।
ਉਹ ਫਿਰ ਆਪਣੀ ਰਿਪੋਰਟ ਲਿਖ ਕੇ ਭੇਜਦੇ ਹੁੰਦੇ ਸੀ ਕਿ ਫਲਾਣੀ ਕੰਟਰੀ ਨੇ ਜ਼ਿਆਦਤੀ ਕੀਤੀ, ਪਹਿਲ ਕੀਤੀ ਹੈਗੀ।
ਜੀ।
ਉਹ ਹੁਣ ਖਤਮ ਹੋ ਗਿਆ, ਯੂਐਨ ਅਫਸਰ ਤੇ ਸਾਰੇ ਮੋਦੀ ਨੇ ਕੱਢ ਦਿੱਤੇ।
ਜੀ।
ਤੇ ਯੂਐਨ ਹੁਣ ਕੋਈ ਜੀ ਨਹੀਂ ਹੈਗਾ, ਹੁਣ ਫਲੈਗ ਮਾਰਚ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ ਜੀ ਹੁਣ ਜ- ਜੰਗ ਵਾਲੇ ਮਤਲਬ ਜੋ ਜੋ ਬਾਰਡਰ ਮੂਵੀ ਦਿਖਾਇਆ ਗਿਆ ਸਰ, ਬਿਲਕੁਲ ਉਹ ਉਹ ਜਿਹਾ ਉਹੋ ਜਿਹਾ ਹੀ ਮਾਹੌਲ ਹੁੰਦਾ ਉੱਦਾਂ ਹੀ ਸਰ, ਜਿਹੜਾ ਅ, ਇੱਕ ਦੂਜੇ ਨੂੰ ਅਗਰੈਸਿਵ ਕਰਦੇ ਹੈਗੇ।
ਉਹ ਦੇਖੋ ਜੀ, ਮਾਹੌਲ ਤੇ ਇਦਾਂ ਹੁੰਦਾ ਕਿ ਜ- ਲੜਾਈ ਦੇ ਜਿਹੜੇ ਮ, ਜਵਾਨ ਸਾਡੇ ਬੈਠੇ ਨੇ, ਉਹ ਤਿਆਰ ਬੈਠੇ ਨੇ। ਉਹ ਤੇ ਹਰ ਵਕਤ ਮਿਜ਼ਾਈਲਾਂ ਸਾਡੀਆਂ ਲੱਗੀਆਂ ਨੇ, ਗੰਨਾਂ ਲੱਗੀਆਂ ਨੇ, ਹਰ ਚੀਜ਼ ਲੱਗੀ ਏ। ਅਸੀਂ ਹਰ ਵਕਤ ਤਿਆਰ ਹਾਂ। ਜਵਾਨ ਤਾਂ ਹਰ ਵਕਤ ਤਿਆਰ ਬਰ ਤਿਆਰ ਆ, ਉਹਨੂੰ ਮਰਨ ਦੀ ਪਰਵਾਹ ਨਹੀਂ ਹੁੰਦੀ।
ਜੀ।
ਉਹ ਤੇ ਕਹਿੰਦਾ ਵੀ ਕਿੱਦਾਂ ਮੈਂ ਲੜਾਈ ਜਿੱਤਣੀ ਆ।
ਹੂੰ।
ਬਸ ਸਾਡੇ ਇੱਕੋ ਹੁੰਦਾ, ਜਿੱਦਾਂ ਕਰਨਲ ਸਾਹਿਬ ਨੇ ਕਿਹਾ ਸੀ ਥੋੜੀ ਦੇਰ ਪਹਿਲੇ, ਦੇਹ ਸ਼ਿਵਾ ਵਰ ਮੋਏ ਸ਼ੁਭ ਕਰਮਨ ਸੇ ਕਭੀ ਨਾ ਟਰੂੰ ਔਰ ਨਾ ਡਰੂੰ ਜਬ ਲਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ।
ਜੀ।
ਸਿੱਖ ਰੈਜੀਮੈਂਟ ਦਾ ਮਾਟੋ ਹੀ ਇਹੀ ਹੈਗਾ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਸਿੱਖ ਲਈ ਦਾ ਮਾਟੋ ਹੈ, ਦੇਗ ਤੇਗ ਫਤਿਹ।
ਜੀ।
ਡੋਗਰਾ ਦਾ ਮਾਟੋ ਹੈ, ਜੈ ਮਾਤਾ ਦੀ।
ਜੀ।
ਵਾਰ ਕਰਾਈਆਂ ਹੈਗੀਆਂ ਸਾਡੀਆਂ, ਹਰ ਹਰ ਮਹਾਦੇਵ।
ਹੂੰ। ਜੀ।
ਅਸੀਂ ਸਾਰਾ ਕਰਕੇ ਜਵਾਨ 'ਚ ਬੜਾ ਜੋਸ਼ ਪੈਦਾ ਹੋ ਜਾਂਦਾ, ਜਵਾਨ ਤੇ ਜੋਸ਼ੀਲਾ ਹੈ, ਪਰ ਕੁਐਸਚਨ ਹੈ ਕਿ ਲੜਾਈ ਲੜਨਾ ਗਲਤ ਚੀਜ਼ ਹੈਗਾ।
ਜੀ। ਹੂੰ।
ਦੋ ਕਿਸਮ ਦੀ ਲੜਾਈ ਹੁੰਦੀ ਹੈ, ਇੱਕ ਡਿਕਲੇਅਰਡ ਵਾਰ, ਇੱਕ ਐਸੇ ਵਾਰ ਜਿੱਦਾਂ ਹੁਣ ਚੱਲ ਰਿਹਾ ਜੰਮੂ ਕਸ਼ਮੀਰ 'ਚ, ਇਹ ਉੱਦਾਂ ਦੀ ਹੈ, ਇਹ ਡਿਕਲੇਅਰਡ ਵਾਰ ਨਹੀਂ ਹੈਗੀ।
ਜੀ। ਹੂੰ। ਅਨਡਿਕਲੇਅਰਡ ਵਾਰ ਕਹਿ ਸਕਦੇ
ਜਦੋਂ ਡਿਕਲੇਅਰਡ ਵਾਰ ਹੋ ਜਾਏਗੀ ਫਿਰ ਬੜਾ ਨੁਕਸਾਨ ਹੁੰਦਾ ਹੈ।
ਹੂੰ। ਨੁਕਸਾਨ। ਸਰ, ਇੱਕ ਏਅਰ ਫੋਰਸ ਦਾ ਥੋੜਾ ਜਾਣਨਾ ਚਾਹਾਂਗੇ, ਜੇ ਮੰਨ ਲਓ ਕਿੰਨਾ ਕੁ ਸਰ ਪ੍ਰੋਟੈਕਟ, ਕਿਵੇਂ ਪ੍ਰੋਟੈਕਟ ਕਰਦੀ ਹੈ? ਦੂਜਾ ਮੰਨ ਲਓ ਕੋਈ ਦੁਸ਼ਮਣ ਦੇਸ਼ ਦਾ ਕੋਈ ਮਿਜ਼ਾਈਲ ਸਾਡੇ ਵੱਲ ਆ ਰਹੀ ਹੈ ਜਾਂ ਕੋਈ ਉਹਨਾਂ ਦਾ ਏਅਰ ਫੋਰਸ ਦਾ ਕੋਈ ਜੈਟ ਸਾਡੇ ਵੱਲ ਆ ਰਿਹਾ, ਕਿੱਦਾਂ ਪ੍ਰੋਟੈਕਟ ਹੁੰਦਾ ਸਰ ਸਾਰਾ ਇਹ?
ਨਹੀਂ, ਜਦ ਤੱਕ ਤੁਸੀਂ ਡਿਕਲੇਅਰ ਨਹੀਂ ਕਰਦੇ ਵਾਰ, ਤਦ ਤੱਕ ਵਾਰ ਨਹੀਂ ਹੋ ਸਕਦੀ।
ਜੀ।
ਇਹ ਮਿਜ਼ਾਈਲ ਵਗੈਰਾ ਤਾਂ ਚੱਲਦੇ ਰਹੇ, ਉਹ ਮਾਰਨਗੇ, ਆਪਾਂ ਮਾਰ ਦਿਆਂਗੇ। ਸਾਡੇ ਕੋਲ ਮਿਜ਼ਾਈਲ ਹੈਗੇ, ਜੇ ਉਹ ਕੋਈ ਕ- ਕੰਮ ਕਰਨਗੇ। ਨਿਊਕਲੀਅਰ ਵਾਰ ਦਾ ਥ੍ਰੈਟ ਬਿਲਕੁਲ ਨਹੀਂ ਹੈਗਾ, ਨਾ ਹੀ ਹੋ ਸਕਦਾ ਹੈ।
ਹੂੰ। ਜੀ।
ਹਾਂ, ਦੋਨੋਂ ਕੋਲ ਵੈਪਨ ਹੈਗੇ, ਡਰਾਉਣ ਵਾਸਤੇ ਵੈਪਨ ਨੇ।
ਹੂੰ।
ਅੱਜ ਤੱਕ ਹਿੰਦੁਸਤਾਨ ਦੀ ਹਿਸਟਰੀ, ਜਦੋਂ ਸ੍ਰਿਸ਼ਟੀ ਬਣੀ ਹੈ, ਦੋ ਦਫਾ ਨਿਊਕਲੀਅਰ ਵਾਰ, ਨਿਊਕਲੀਅਰ ਬੰਬ ਚੱਲਿਆ।
ਜੀ। ਹੂੰ।
ਇੱਕ ਦਫਾ ਅਸ਼ਵਥਾਮਾ ਨੇ ਚਲਾਇਆ ਸੀ।
ਜੀ।
ਉਤਰਾ ਜਿਹੜੀ ਅਰਜਨ ਦੀ ਡਾਟਨ ਲਾ ਸੀ, ਉਹਦੇ ਪੇਟ 'ਚ ਬੱਚਾ ਸੀ, ਉਹਨੂੰ ਮਾਰਨ ਲਈ ਕੀਤਾ, ਕ੍ਰਿਸ਼ਨ ਭਗਵਾਨ ਨੇ ਆਪਣੇ ਸਰੀਰ 'ਚ ਲੈ ਲਿਆ ਸੀ।
ਜੀ। ਹੂੰ। ਜੀ।
ਉਦੋਂ ਬਾਅਦ ਨਿਊਕਲੀਅਰ ਵਾਰ ਨਹੀਂ ਹੋਈ, ਨਾ ਹੀ ਨਿਊਕਲੀਅਰ ਬੰਬ ਚੱਲਿਆ।
ਜੀ। ਹੂੰ।
ਲੋਕੀ ਮਿਕਸ ਅਪ ਕਰ ਰਹੇ ਨੇ ਕਿ ਜਾਪਾਨ ਦੇ ਵਿੱਚ ਜਿਹੜਾ ਬੰਬ ਚੱਲਿਆ ਉਹ ਐਟਮ ਬੰਬ ਸੀ।
ਆ ਨਿਊਕਲੀਅਰ, ਉਹਨੂੰ ਵੀ ਨਿਊਕਲੀਅਰ?
ਨਹੀਂ, ਉਹ ਨਿਊਕਲੀਅਰ ਬੰਬ ਨਹੀਂ ਸੀ, ਉਹ ਐਟਮ ਬੰਬ ਸੀ।
ਜੀ। ਜੀ।
ਐਟਮ ਬੰਬ ਔਰ ਨਿਊਕਲੀਅਰ ਬੰਬ 'ਚ ਬੜਾ ਫਰਕ ਹੈਗਾ।
ਜੀ।
ਤੋ ਇਸ ਕਰਕੇ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਪਬਲਿਕ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਿਲਕੁਲ ਨਾ ਘਬਰਾਓ, ਕੁਝ ਨਹੀਂ ਹੋਣਾ।
ਹੂੰ। ਜੀ।
ਜੋ ਕੁਝ ਹੋਣਾ ਸੀ ਉਹ ਹੋ ਗਿਆ ਬਸ। ਮੋਦੀ ਨੇ ਰਾਤ ਨੂੰ ਐਕਸ਼ਨ ਲੈ ਲਿਆ, ਬਹੁਤ ਵਧੀਆ ਕੰਮ ਕਰ ਲਿਆ ਔਰ ਉਹਨਾਂ ਦੇ ਜਿਹੜੇ ਬੰਦੇ ਨੇ ਕਾਫੀ ਮਾਰਤੇ ਨੇ, ਸਟ੍ਰਾਈਕਾਂ ਉਹਨਾਂ ਦੇ ਅੱਡਿਆਂ ਨੂੰ ਤ- ਤਬਾਹ ਕਰਤਾ।
ਹੂੰ।
ਸਾਡਾ ਮੇਰਾ ਮਤਲਬ ਸਾਡਾ ਪਰਪਸ ਹੱਲ ਹੋ ਗਿਆ।
Thank you sir, thank you.
Thank you, thank you ਜੀ।
ਤਾਂ ਸੁਣਿਆ ਹਰਬੰਸ ਲਾਲ ਭੰਮ ਸਾਹਿਬ ਸੀਗੇ ਜਿਹੜੇ ਮੇਜਰ ਨੇ ਉੱਨੀ ਸੌ ਪੈਂਹਠ ਦੀ ਲੜਾਈ ਲੜੀ ਹੈ, ਤਾਂ ਕਹਿੰਦੇ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੀ Mock Drill ਹੋ ਰਹੀ ਹੈ ਜਾਂ ਬਲੈਕ ਆਊਟ ਹੋ ਰਿਹਾ, ਇੱਕ ਹਿਸਾਬ ਦਾ ਅਭਿਆਸ ਦਾ ਹਿੱਸਾ ਹੈਗਾ ਵੀ ਕੱਲ੍ਹ ਨੂੰ ਜੇ ਰੱਬ ਨਾ ਕਰੇ ਮਾਹੌਲ ਅਜਿਹਾ ਬਣਦਾ, ਤੁਸੀਂ ਆਪਣੇ ਆਪ ਨੂੰ ਕਿਵੇਂ ਸੇਫ ਰੱਖ ਸਕਦੇ ਹੋ, ਉਸ ਦੀ ਟ੍ਰੇਨਿੰਗ ਜਿਹੜੀ ਆ ਉਹ ਦਿੱਤੀ ਜਾਵੇਗੀ। ਇਸ ਦੇ ਨਾਲ ਜਿਵੇਂ ਵੱਖ-ਵੱਖ ਕਰਨਲ ਸਾਹਿਬ ਨੇ ਗੱਲ ਕੀਤੀ ਹੈ, ਮੇਜਰ ਸਾਹਿਬ ਨੇ ਗੱਲ ਕੀਤੀ ਹੈ, ਕਿਵੇਂ ਉੱਨੀ ਸੌ ਇਕਹੱਤਰ ਜਿਹੜੀ ਜੰਗ ਹੈ ਉਹ ਲੜੀ ਗਈ ਹੈ, ਕਿਵੇਂ ਉੱਨੀ ਸੌ ਪੈਂਹਠ ਜਿਹੜੀ ਜੰਗ ਲੜੀ ਗਈ ਹੈ। ਖਾਸ ਤੌਰ ਤੇ ਸਿੱਖ ਰੈਜੀਮੈਂਟ ਦੀ ਜਦੋਂ ਗੱਲ ਆਉਂਦੀ ਹੈ ਤਾਂ ਸਿੱਖ ਰੈਜੀਮੈਂਟ ਦੇ ਜਿਹੜੇ ਜਵਾਨ ਹੈਗੇ ਨੇ, ਉਹਨੇ ਅੱਗੇ ਵੱਧ ਕੇ ਜਿਹੜਾ ਇਹ ਜਿਹੜੀ ਵਾਰ ਹੈਗਾ ਉਹਦੇ ਵਿੱਚ ਹਿੱਸਾ ਲਿਆ ਤੇ ਭਾਰਤ ਨੂੰ ਜਿੱਤ ਦਵਾਈ ਹੈ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਸਤਿ ਸ਼੍ਰੀ ਅਕਾਲ।